ਜਾਦੂ ਏ, ਤੈਨੂੰ ਨਹੀਂ ਬੁਲਾਇਆ ਹੈਂ? ਬੋਲਦਾ ਮੇਰਾ ਪੁੱਤ। ਹੱਲ ਆ ਗਿਆ, ਤੈਨੂੰ ਕਿਹਨੇ ਸੱਦਿਆ ਹੈਂ? ਹਾਂਜੀ, ਦੇਖ ਲੈ ਬਾਈ, ਭੁੱਖ ਕੀ ਚੀਜ਼ ਆ ਨਾ। बारिश का बहाना है, जरा देर लगेगी, आखिर तुम्हें आना है, जरा देर लगेगी। ਆ ਮੀਂਹ ਚ ਲੈਣਾ ਵੀਰੇ ਨਜ਼ਾਰੇ, ਮੀਂਹ ਬੜਾ ਵਧੀਆ ਲੱਗਦਾ ਮੈਨੂੰ। ਕਲੀ ਆਏ ਪੜਾਕੇ ਪੈ ਗਏ, ਭੈਣ ਦੇ ਨੇ ਤਾਰਾਂ ਜੁੜ ਗਈਆਂ। ਹਾਂ ਮੱਟੋ, ਮੀਂਹ ਪੈਂਦਾ, ਅੱਜ ਲੇਟ ਆਊਂ ਥੋੜਾ ਜਿਹਾ।